ਇਸ ਟਾਈਮ ਖੜੇ ਹਾਂ ਅਸੀਂ ਕਾਲਕਾ ਹਾਈਵੇ ਤੇ, ਤੇ ਇੱਥੇ ਵੀ ਆ ਵੀ ਮਾਰਟ ਦੇ ਬਿਲਕੁਲ ਬਾਹਰ ਇੱਥੇ ਵੀ ਬੀੜੀ ਸਿਗਰਟਾਂ ਦਾ ਖੋਖਾ ਗਿਆ ਤੇ ਇਨਲੀਗਲ ਚੀਜ਼ਾਂ ਜਿਹੜੀਆਂ ਪੰਜਾਬ 'ਚ ਬੈਨ ਹੈ, ਉਹ ਇੱਥੋਂ ਫੜੀਆਂ ਗਈਆਂ ਤੇ ਜੁਰਮਾਨਾ ਹੋ ਰਿਹਾ ਇਹਨਾਂ ਦਾ। ਤੇ ਆ ਦੇਖ ਲਓ, ਜਿੱਥੇ ਵੀ ਰੋਡ ਤੇ ਜਗ੍ਹਾ ਮਿਲਦੀ ਹੈ, ਉੱਥੇ ਖੋਖਾ ਲਗਾ ਲਿੱਤਾ ਜਾਂਦਾ ਹੈ। ਵੀ ਪਾਰਕਿੰਗ ਏਰੀਆ 'ਚ ਪਹਿਲੀ ਗੱਲ ਹੈ ਖੋਖਾ ਲੱਗਾ ਹੈ, ਇਹ ਹੀ ਅਨਲੀਗਲ ਹੈ। ਉਸ ਤੋਂ ਬਾਅਦ ਚੀਜ਼ਾਂ ਗਲਾਸ ਵਗੈਰਾ, ਕੋਲਡ ਡਰਿੰਕ, ਫਿਰ ਲੋਕ ਇੱਥੋਂ ਗਲਾਸ ਵਗੈਰਾ ਲੈ ਕੇ ਇੱਥੇ ਹੀ ਗੱਡੀਆਂ ਲਗਾ ਕੇ ਸ਼ਾਮ ਨੂੰ ਸ਼ਰਾਬ ਚੱਲਦੀ ਹੈ। ਉਹ ਸ- ਸਾਹਮਣੇ ਪਿੱਛੇ ਇਹਦੇ ਸ਼ਰਾਬ ਦਾ ਠੇਕਾ, ਪਿੱਛੇ ਸ਼ਰਾਬ ਦਾ ਠੇਕਾ ਹੋਣ ਕਰਕੇ ਇੱਥੇ ਨਾਲ ਹੀ ਗਲਾਸ ਵਿਕਦੇ ਆ, ਕੋਲਡ ਡਰਿੰਕ ਵਿਕਦਾ ਹੈ ਤੇ ਇੱਥੇ ਲੋਕ ਗੱਡੀਆਂ 'ਚ ਸੇਵਨ ਕਰਦੇ ਆ। ਸਰ, ਕਿੰਨੇ ਦਾ ਜੁਰਮਾਨਾ ਕੀਤਾ ਗਿਆ ਇਹਨਾਂ ਨੂੰ?
ਇਹ ਸਰ ਦੋ ਸੌ ਰੁਪਏ ਦਾ ਚਲਾਨ ਕੀਤਾ ਗਿਆ ਇਹਨਾਂ ਦਾ।
ਅੱਛਾ ਜੀ।
ਹਾਂਜੀ, ਉਹ ਵਾਰਨਿੰਗ ਦਿੱਤੀ ਸੀਗੀ, ਪਹਿਲਾਂ ਵਾਰਨਿੰਗ ਦੇ ਕੇ ਗਏ ਸੀਗੇ। ਇਸ ਵਾਰ ਇਹਨਾਂ ਦਾ ਦੋ ਸੌ ਰੁਪਏ ਦਾ ਚਲਾਨ ਦੁਬਾਰੇ ਕੀਤਾ ਹੈ। ਦੁਬਾਰੇ ਜੋ ਅਨਲੀਗਲ ਤੰਬਾਕੂ ਉਹਨਾਂ ਕੋਲ ਪਿਆ ਹੈ। ਇਹਨਾਂ ਨੂੰ ਪਿਛਲੀ ਵਾਰ ਇੱਕ ਆਖਿਆ ਸੀਗਾ ਵੀ ਅਨਲੀਗਲ ਤੰਬਾਕੂ।
ਤੇ ਸਰ, ਸਮਾਨ ਕੋਈ ਜ਼ਬਤ ਕੀਤਾ ਇਹਨਾਂ ਦਾ?
ਇਹ ਸਰ ਸਮਾਨ ਜ਼ਬਤ ਕਮੇਟੀ ਆਫ ਇਨਫੋਰਮੇਸ਼ਨ ਟੀਮ ਆਈ ਹੋਈ, ਇਹ ਆਪਣੇ ਆਪ ਹੀ ਅੱਗੇ ਕਾਰਵਾਈ ਕਰਨ। ਅਸੀਂ ਆਪਣੇ ਗਵਰਨਮੈਂਟ ਅਦਾਰੇ ਤੋਂ ਜੋ ਆਪਣਾ ਹੈਲਥ ਡਿਪਾਰਟਮੈਂਟ ਵੱਲੋਂ ਹੈ, ਉਹਦੀ ਕਾਰਵਾਈ ਅਸੀਂ ਕੀਤੀ ਗਈ ਹੈ। ਆਹ ਸਾਡੇ ਨਾਲ ਡਾਕਟਰ ਬਲਪ੍ਰੀਤ ਸਿੰਘ ਜੀ ਨੇ, ਉਹਨਾਂ ਮੈਡੀਕਲ ਅਫਸਰ।
ਡਾਕਟਰ ਸਾਹਿਬ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜਿਹੜੀ ਡਰਾਈਵ ਚਲਾਈ ਗਈ ਹੈ ਤੰਬਾਕੂ ਦੇ ਖਿਲਾਫ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਜਿੱਦਾਂ ਤੁਹਾਨੂੰ ਪਤਾ ਬਈ ਸਾਡੇ ਸੂਬੇ 'ਚ ਆਪਣਾ ਨਸ਼ਾ ਕਿੰਨਾ ਵੱਧ ਗਿਆ ਹੈ, ਤੇ ਸਾਨੂੰ ਐਸਡੀਐਮ ਆਫਿਸ ਵੱਲੋਂ ਆਈ ਸੀ ਖਬਰ ਕਿ ਬਈ ਇੱਧਰ ਲੋਕੀ ਇਲੀਗਲ ਤੰਬਾਕੂ ਵੇਚਦੇ ਨੇ, ਤੇ ਫਿਰ ਅਸੀਂ ਰੇਡ ਤੇ ਚੱਲੇ ਆ ਤੇ ਦੇਖੋ ਜਿੱਦਾਂ ਇੱਕ ਪਹਿਲਾਂ ਤੁਹਾਡੇ ਮੂਹਰੇ ਇੱਕ ਬੰਦਾ ਫੜਿਆ ਤੇ ਇੱਕ ਇਹ ਵੀ ਨੇ, ਤੇ ਇਦਾਂ ਹੀ ਮਤਲਬ ਚਲੋ ਕਿਸੇ ਰਾਹੀਂ ਚਲੋ ਆਪਣਾ ਸੂਬਾ ਸਾਫ਼ ਹੋ ਜਾਵੇ।
ਹਾਂਜੀ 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 ਧੰਨਵਾਦ ਜੀ। ਇਹ ਸਨ ਡਾਕਟਰ ਸਾਹਿਬ। ਡਾਕਟਰ ਸਾਹਿਬ, ਕੀ ਨਾਮ ਦੱਸਿਆ ਸੀ ਆਪਣਾ?
ਡਾਕਟਰ ਬਲਪ੍ਰੀਤ ਸਿੰਘ।
ਡਾਕਟਰ ਬਲਪ੍ਰੀਤ ਸਿੰਘ। ਤੇ ਦੇਖ ਸਕਦੇ ਹੋ ਤੁਸੀਂ, ਇਨਕਰੋਚਮੈਂਟ ਟੀਮ ਵੀ ਅੱਜ ਪਹੁੰਚੀ ਹੋਈ ਹੈ ਤੇ ਹੈਲਥ ਡਿਪਾਰਟਮੈਂਟ ਟੀਮ ਹੈ।